ਵੀ ਆਹ ਬੋਲੀ ਤੇ ਹਮਲਾ, ਪਾਣੀਆਂ 'ਚ ਜ਼ਹਿਰਾਂ, ਹਵਾਵਾਂ 'ਚ ਜ਼ਹਿਰਾਂ, ਧਰਤੀ 'ਚ ਜ਼ਹਿਰਾਂ। ਉਧਰਲੇ ਲੋਕਾਂ ਨੇ ਸੋਨੂੰ ਕੁੱਟ ਕੇ ਵੀ ਦਬਲਣਾ ਇੱਧਰ। Punjab ਦੀ ਧਰਤੀ ਤੇ ਹੀ ਬਾਰ-ਬਾਰ ਅਪੀਲ ਕਰਦਾ, ਜ਼ਮੀਨਾਂ ਜਮੂਨਾਂ ਨਹੀਂ ਮਿਲਣੀਆਂ, ਭੁੱਲ ਜਾਓ, ਖੜ੍ਹ ਜਾਓ ਪੰਜ ਚਾਰ ਸਾਲ, ਇੱਥੇ ਕਿਸੇ ਵੀ ਕੀਮਤ ਤੇ ਜ਼ਮੀਨ ਨਹੀਂ ਮਿਲਣੀ। ਨਾ ਨੌਕਰੀਆਂ 'ਚ ਰਹੇ, ਉਹ ਵੀ ਖਤਮ ਕਰਤੇ, ਨਾ ਹਰਿਆਣਾ ਨਾ Punjab, ਸਾਰਾ ਹਿਮਾਚਲ ਤੇ ਯੂਪੀ ਲਿਆ ਕੇ ਬਹਾਤਾ। ਆਪਦਾ ਜਿਵੇਂ ਕਸ਼ਮੀਰ ਦੇ ਵਿੱਚ ਇਹਨਾਂ ਨੇ ਰਾਸ਼ਟਰਪਤੀ ਰਾਜ ਲਾ ਕੇ ਤੇ ਉਹਨੂੰ ਤੋੜ ਕੇ ਯੂਟੀ ਬਣਾਤਾ, ਸਾਰੇ ਅਧਿਕਾਰ ਖੋਹ ਲਏ, Punjab ਦਾ ਵੀ ਖੋਹ ਲੈਣਗੇ।
ਹੂੰ ਲੱਖੇ ਬਾਈ ਜੀ, ਕਿਵੇਂ ਲੱਗਦਾ ਜਿਹੜਾ ਕੁਛ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਤੁਸੀਂ ਸੁਜੈਸਟ ਕੀਤਾ, ਇਸ ਦੇ ਨਾਲ Punjab ਦੇ ਪਾਣੀਆਂ ਦਾ ਮੁੱਦਾ ਕਿਸ ਤਰ੍ਹਾਂ ਹੱਲ ਹੋ ਸਕਦਾ ਹੈ? ਜਿਹੜੀ ਲਗਾਤਾਰ ਜਿਹੜਾ Punjab ਮੂਲ ਪੰਜਾਬੀ ਨੇ ਉਹਨਾਂ ਦੀ ਜਿਹੜਾ ਸੱਭਿਆਚਾਰ ਆ ਉਹ ਚੇਂਜ ਹੋ ਰਿਹਾ, ਉਹ ਕਿਸ ਤਰ੍ਹਾਂ ਬਚ ਸਕਦਾ ਹੈ ਤੇ Punjab ਦੀ ਬੋਲੀ ਕਿੱਦਾਂ ਬਚ ਸਕਦੀ ਹੈ?
ਦੇਖੋ, ਜੇ ਪੰਜਾਬੀ ਜਾਗ ਜਾਣ,
ਹੂੰ
ਨੀਂਦ ਤੋਂ ਤਾਂ ਜਾਗ ਚੁੱਕੇ ਆ, ਜ਼ਮੀਰ ਤੋਂ ਜਾਗ ਜਾਣ।
ਹੂੰ
ਉਵੇਂ ਸਮਝ ਨਹੀਂ ਸਾਡੇ ਪੰਜਾਬੀਆਂ ਨੂੰ ਪੈ ਰਹੀ ਵੀ ਹੋ ਕੀ ਰਿਹਾ। ਪਤਾ ਸਾਰਾ ਕੁਛ ਆ ਵੀ ਆਹ ਬੋਲੀ ਤੇ ਹਮਲਾ, ਪਾਣੀਆਂ 'ਚ ਜ਼ਹਿਰਾਂ, ਹਵਾਵਾਂ 'ਚ ਜ਼ਹਿਰਾਂ, ਧਰਤੀ 'ਚ ਜ਼ਹਿਰਾਂ, ਪ੍ਰਵਾਸ, ਅਸੀਂ ਇੱਥੋਂ ਜ਼ਮੀਨਾਂ ਵੇਚ ਕੇ ਭੱਜੀ ਜਾਂਦੇ ਹਾਂ ਯਾਰ, ਘਰ-ਬਾਰ ਛੱਡ ਕੇ ਭੱਜੀ ਜਾਂਦੇ ਹਾਂ।
ਹੂੰ ਹੂੰ
ਉਧਰਲੇ ਲੋਕਾਂ ਨੇ ਸੋਨੂੰ ਕੁੱਟ ਕੇ ਵੀ ਦਬਲਣਾ ਇੱਧਰ। ਤੁਹਾਡੇ ਜਵਾਕਾਂ ਨੇ ਤੁਹਾਡੇ ਰਹਿਣਾ ਨਹੀਂ, ਨਾ ਤੁਹਾਡੇ ਪੱਲੇ ਉੱਥੇ ਪੈਸਾ ਤੇ ਨਾ ਜਵਾਕ, ਕੁਛ ਵੀ ਨਹੀਂ ਰਹਿਣਾ, ਤੇ ਇੱਥੇ ਕੁਛ ਮਿਲਣਾ ਨਹੀਂ।
ਹੂੰ
Punjab ਦੀ ਧਰਤੀ ਤੇ ਹੀ ਬਾਰ-ਬਾਰ ਅਪੀਲ ਕਰਦਾ, ਜ਼ਮੀਨਾਂ ਜਮੂਨਾਂ ਨਹੀਂ ਮਿਲਣੀਆਂ, ਭੁੱਲ ਜਾਓ, ਖੜ੍ਹ ਜਾਓ ਪੰਜ ਚਾਰ ਸਾਲ, ਇੱਥੇ ਕਿਸੇ ਵੀ ਕੀਮਤ ਤੇ ਜ਼ਮੀਨ ਨਹੀਂ ਮਿਲਣੀ। ਅਗਲੀ ਗੱਲ ਆ ਜਾਂਦੀ ਆ, Punjab ਨੂੰ ਘੇਰਾ ਕਿਵੇਂ ਪਿਆ ਹੋਇਆ। ਇੱਥੇ ਆਪਾਂ ਚੰਡੀਗੜ੍ਹ 'ਚ ਬੈਠੇ ਹਾਂ, ਲੱਗਦਾ Punjab ਦੀ ਰਾਜਧਾਨੀ ਆ, ਹੁਣ ਤਾਂ ਵੈਸੇ ਹੀ ਇਹਨਾਂ ਨੇ ਰਹਿਣ ਨਹੀਂ ਦੇਣੀ।
ਬਿਲਕੁਲ ਹੂੰ
ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕਰਤੀ, ਡੀਜੀਪੀ ਲਾਤਾ, ਕੇਂਦਰ ਨੇ ਰੂਲ ਆਪਣੇ ਲਾਗੂ ਕਰਤੇ ਇੱਥੇ। ਆਉਣ ਵਾਲੇ ਸਮੇਂ ਥੋੜ੍ਹੇ ਸਮੇਂ ਇਹਨੂੰ ਸਟੇਟ ਬਣਾ ਦੇਣੀ ਹੈ ਵੱਖਰੀ ਚੰਡੀਗੜ੍ਹ ਨੂੰ, ਬਿਲਕੁਲ Punjab ਦਾ ਦਾਅਵਾ ਖਤਮ। ਸਟੇਟ ਸੈਨੇਟ ਦੀਆਂ ਚੋਣਾਂ ਨਹੀਂ ਹੋ ਰਹੀਆਂ, ਯੂਨੀਵਰਸਿਟੀ ਵਿਦਿਆਰਥੀ ਵਿਚਾਰੇ ਬੈਠੇ ਲੜ ਰਹੇ ਆ।
ਹੂੰ
ਤਾਂ ਇਹ ਇਹ ਇੱਕ ਉਦੋਂ ਬਾਅਦ ਅਗਲਾ ਨੰਬਰ ਫਿਰ Punjab ਦਾ। ਇੱਥੇ ਕਿਉਂ ਹੋਇਆ? ਜਿਹੜੀ ਗੱਲ ਅਸੀਂ ਬਾਰ-ਬਾਰ ਕਰਦੇ ਹਾਂ ਵੀ ਜੇ ਬਾਈ ਅਮਿਤੋਜ ਨੇ ਕਿਹਾ ਵੀ ਹਿਮਾਚਲ ਕੋਲੇ ਆਰਟੀਕਲ ਨੇ, ਕਾਨੂੰਨ ਨੇ, ਉੱਤਰਾਖੰਡ ਦੇ ਕਾਨੂੰਨ ਨੇ, ਰਾਜਸਥਾਨ ਦੇ ਕਾਨੂੰਨ ਨੇ, ਕੇਰਲਾ, ਮਹਾਰਾਸ਼ਟਰ ਦੇ ਸਾਰਿਆਂ ਦੇ ਆਪਣੇ ਆਪਣੇ ਕਾਨੂੰਨ ਨੇ, ਨੌਕਰੀਆਂ ਦੇ ਵਿੱਚ, ਜ਼ਮੀਨ ਲੈਣ ਦੇ ਵਿੱਚ, ਰੁਜ਼ਗਾਰ ਦੇ ਵਿੱਚ, ਤਾਂ Punjab 'ਚ ਕਿਉਂ ਨਹੀਂ?
ਹੂੰ ਹੂੰ
ਜਿਵੇਂ ਚੰਡੀਗੜ੍ਹ 'ਚ ਸੱਠ ਚਾਲੀ ਦੀ ਰੇਸ਼ੋ ਸੀਗੀ, ਇੱਥੇ ਕਿੰਨੇ ਕੁ ਪੰਜਾਬੀ ਰਹਿ ਗਏ ਹੁਣ?
ਹੂੰ
ਨਾ ਨੌਕਰੀਆਂ 'ਚ ਰਹੇ, ਉਹ ਵੀ ਖਤਮ ਕਰਤੇ, ਨਾ ਹਰਿਆਣਾ ਨਾ Punjab, ਸਾਰਾ ਹਿਮਾਚਲ ਤੇ ਯੂਪੀ ਲਿਆ ਕੇ ਬਹਾਤਾ।
ਹੂੰ
ਆਈ ਆਈ Punjab 'ਚ ਹੋ ਰਿਹਾ। ਅੱਜ ਮਨੀਪੁਰ ਅੱਗ ਨਾਲ ਸੜ ਵਲ ਰਿਹਾ, ਲੋਕ ਮਰ ਰਹੇ ਆ। ਕਿਉਂ ਮਰ ਰਹੇ, ਖਤਮ ਹੋ ਰਿਹਾ ਕੰਮ ਉੱਥੇ? ਕਿਉਂਕਿ ਉੱਥੇ ਵੀ ਦੋ ਫਿਰਕਿਆਂ ਦੇ ਵਿੱਚ ਜਾਂ ਦੋ ਵੱਖ-ਵੱਖ ਜਿਹੜੀਆਂ ਮਤਲਬ ਕਿ ਖਿੱਤੇ ਦੇ ਲੋਕ ਨੇ, ਉੱਥੇ ਵੀ ਐਂ ਹੋਇਆ।
ਹੂੰ
ਬਾਹਰਲਿਆਂ ਨੇ ਆ ਕੇ ਉੱਥੇ ਉਹਨਾਂ ਦੇ ਲੋਕਾਂ ਦੇ ਕੁਦਰਤੀ ਵਸੀਲਿਆਂ ਤੇ ਕਬਜ਼ੇ ਕਰ ਲਏ, ਮੂਲ ਲੋਕਾਂ ਦਾ ਸਾਰਾ ਕੁਝ ਦੱਬ ਲਿਆ।
ਜਿਹੜੇ ਮੂਲ ਲੋਕ ਨੇ ਉਹਨਾਂ ਦੀ ਆਪਸ 'ਚ ਦੂਜਿਆਂ ਨਾਲ ਲੜਾਈ ਹੈ।
ਤਾਂ ਉਹ ਮੂਲ ਜਿਹੜੇ ਲੋਕ ਨੇ ਉਹ ਆਪਣੇ ਅੱਜ ਕੁਦਰਤੀ ਵਸੀਲਿਆਂ ਨੂੰ, ਆਪਣੀ ਧਰਤੀ ਨੂੰ ਬਚਾਉਣ ਲਈ ਲੜ ਰਹੇ ਆ।
ਹੂੰ
ਆਹੀ ਕੁਝ ਫਲਸਤੀਨ 'ਚ ਹੋ ਰਿਹਾ, ਇਜ਼ਰਾਈਲੀਆਂ ਨੇ ਆ ਕੇ ਦੱਬਿਆ ਫਲਸਤੀਨ ਨੂੰ, ਤਾਂ ਅੱਜ ਉਹ ਲੜ ਰਹੇ ਆ।
ਹੂੰ
ਆਹੀ ਕੁਝ ਚੰਡੀਗੜ੍ਹ 'ਚ ਆਪਾਂ ਦੇਖ ਲਿਆ, ਚੰਡੀਗੜ੍ਹ 'ਚ ਪੰਜਾਬੀ ਬਿਲਕੁਲ ਹੀ, ਪੰਜਾਬੀ ਬੋਲੀ ਵੀ ਤੇ ਪੰਜਾਬੀ ਲੋਕ ਵੀ ਖਤਮ ਕਰਤੇ ਅਗਲਿਆਂ ਨੇ।
ਹੂੰ
ਅਗਲੇ ਅਗਲਾ ਨੰਬਰ Punjab ਦਾ, ਜਿਵੇਂ ਕਸ਼ਮੀਰ ਦੇ ਵਿੱਚ ਇਹਨਾਂ ਨੇ ਰਾਸ਼ਟਰਪਤੀ ਰਾਜ ਲਾ ਕੇ ਤੇ ਉਹਨੂੰ ਤੋੜ ਕੇ ਯੂਟੀ ਬਣਾਦਾ, ਸਾਰੇ ਅਧਿਕਾਰ ਖੋਹ ਲਏ, Punjab ਦਾ ਵੀ ਖੋਹ ਲੈਣਗੇ।
ਹੂੰ
ਇਹ ਤਾਂ ਜੀ ਵੱਖਵਾਦੀ ਨੇ, ਇਹ ਕਹਿਣੇ ਸੌ ਕਹਿਣਾ ਹੀ ਹੈ। ਅੱਜ ਅੱਜ ਸਾਡੇ ਨਾਲ ਕੀ ਹੋ ਰਿਹਾ?
ਹੂੰ
ਅੱਜ ਭਾਰਤ ਦਾ ਟੀਮ ਦਾ ਕਪਤਾਨ ਰਿਹਾ ਅਸ਼ਵਿਨ, ਮਸ਼ਹੂਰ ਕ੍ਰਿਕਟਰ ਹੈ, ਉਹਨੇ ਕਿਹਾ ਵੀ ਹਿੰਦੀ ਸਾਡੀ ਰਾਸ਼ਟਰੀ ਬੋਲੀ ਨਹੀਂ, ਕੋਈ ਪ੍ਰਤੀਕਿਰਿਆ ਨਹੀਂ।
ਹੂੰ
ਸਾਡੇ ਵਰਗਾ ਕਹਦੇ ਉਹਦੀ ਕਹਿ ਦੇਣਗੇ ਦੇਸ਼ ਵਿਰੋਧੀ ਹੈ, ਹਿੰਦੀ ਵਿਰੋਧੀ ਹੈ,
ਜਾਂ ਅਰਸ਼ਦੀਪ ਤੋਂ ਕੈਚ ਛੁੱਟ ਜਾਂਦਾ ਜੇ, ਉਦੋਂ ਵੀ ਚੱਲ ਪੈਂਦੀ ਚਰਚਾ।
ਬਹੁਤ ਕੁਝ ਚੱਲਦਾ ਨਾ।
ਹੂੰ
ਇਹੀ ਕੁਝ Punjab ਦੇ ਵਿੱਚ, ਮੰਨ ਛੋਟਾ ਜਿਹਾ Punjab ਆ ਯਾਰ, ਇਸ Punjab ਨੇ, ਪੰਜਾਬੀਆਂ ਨੇ ਦੇਸ਼ ਦੀ ਖਾਤਰ ਪਹਿਲਾਂ ਵੀ ਅੱਜ ਵੀ ਕੁਰਬਾਨੀਆਂ ਵੀ ਦਿੱਤੀਆਂ, ਢਿੱਡ ਵੀ ਭਰਿਆ ਦੇਸ਼ ਦਾ, ਆਪਦੀ ਧਰਤੀ ਜ਼ਹਿਰੀਲੀ ਕਰ ਲਈ, ਪਾਣੀ ਮੁਕਾ ਲਏ ਅਸੀਂ।
ਹੂੰ
ਅੱਜ ਵੀ ਹੱਦਾਂ ਦੇ ਖੜ੍ਹ ਕੇ ਲੜ ਰਹੇ ਆ, ਮਰ ਰਹੇ ਆ, ਸ਼ਹੀਦ ਹੋ ਰਹੇ ਆ।
ਹੂੰ
ਅਸੀਂ ਅਸੀਂ ਕੀਤਾ ਕੀ ਨਹੀਂ? ਸਵਾਲ ਇਹ ਅਸੀਂ ਪੰਜਾਬੀਆਂ ਨੇ ਜਾਂ Punjab ਨੇ ਕੀਤਾ ਕੀ ਨਹੀਂ ਇਸ ਦੇਸ਼ ਦੇ ਲਈ, ਪਰ ਸਾਡੇ ਨਾਲ ਕੀ ਹੋ ਰਿਹਾ ਅੱਜ? ਜੇ ਦੋ ਕਰੋੜ ਬੰਦਾ ਗੈਰ ਪੰਜਾਬੀ ਇੱਥੇ ਆ ਕੇ ਵਸ ਜਾਂਦਾ, ਸਾਡਾ ਪੈਰ ਧਰਨ ਨੂੰ ਥਾਂ ਨਹੀਂ ਰਹਿਣਾ ਇੱਥੇ। ਅੱਛਾ, ਇੱਥੇ ਹਾਲਾਤ ਇਹ ਨਹੀਂ ਵੀ ਇੱਥੇ ਸੂਬਿਆਂ 'ਚ ਹੀ ਆ ਰਹੇ ਆ ਬੰਦੇ, ਨੇਪਾਲ ਦੇਸ਼ ਆ ਨਾ ਕਿ ਉੱਥੋਂ ਆ ਰਹੇ ਆ, ਬੰਗਲਾਦੇਸ਼ ਉੱਥੋਂ ਆ ਰਹੇ ਆ, ਰੋਹਿੰਗੇ ਕਿੰਨੇ ਆ ਰਹੇ ਆ ਇੱਥੇ, ਇੱਥੇ ਨਾਂ ਬਦਲ ਕੇ ਆਪਣਾ ਰਹੀ ਰਹੀ ਜਾ ਰਹੇ ਆ।
ਹੂੰ
ਇੱਥੇ ਵੋਟਾਂ, ਆਧਾਰ ਕਾਰਡ, ਇੱਥੇ ਪੈਨ ਕਾਰਡ ਮਿੰਟੋ ਮਿੰਟ ਹੀ ਬਣ ਜਾਂਦੇ ਆ, ਜ਼ਮੀਨ ਮਿੰਟੋ ਮਿੰਟ ਹੀ ਲੈ ਲੈਂਦੇ ਆ।
ਹੂੰ
ਅਸੀਂ ਕਹਿੰਦੇ ਆ ਆਵੇ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ, ਕੋਈ ਫਿਰਕੂ, ਕੋਈ ਨਫ਼ਰਤ ਨਹੀਂ, ਆਵੇ ਜੀ ਸਦਕੇ ਆਉਣ। ਸਾਡੇ ਵੀ ਲੋਕ ਬਾਹਰ ਜਾਂਦੇ ਆ, ਕੰਮ ਕਰਨ, ਰੁਜ਼ਗਾਰ ਕਰਨ। ਮੈਂ ਕਹਿੰਦਾ ਪਹਿਲ ਦੇ ਆਧਾਰ ਤੇ ਕੰਮ, ਰੁਜ਼ਗਾਰ, ਨੌਕਰੀਆਂ 'ਚ, ਪ੍ਰਾਈਵੇਟ ਨੌਕਰੀਆਂ 'ਚ, ਉਹ ਕੋਈ ਕਿੱਤੇ 'ਚ ਰੁਜ਼ਗਾਰ ਸਾਡੇ ਪੰਜਾਬੀਆਂ ਨੂੰ। ਉਦੋਂ ਬਾਅਦ ਇਹਨਾਂ ਨੂੰ ਰੁਜ਼ਗਾਰ ਕੰਮ ਕਰਨ 'ਚ ਕੋਈ ਰੋਕ ਟੋਕ ਨਹੀਂ ਹੈਗੀ, ਨਾ ਅਸੀਂ ਇਹਦਾ ਕਦੇ ਵਿਰੋਧ ਕੀਤਾ, ਆਉਣ ਜੀ ਸਦਕੇ ਕੰਮ ਕਰਨ ਆਉਣ।
ਹੂੰ
ਪਰ ਇੱਥੇ ਜਿਹੜੀ ਵੋਟ ਬਣਾਉਣੀ ਹੈ, ਇੱਥੇ ਜਿਹੜੀ ਜ਼ਮੀਨ ਲੈਣੀ ਹੈ, ਜਿਹੜਾ ਆਧਾਰ ਕਾਰਡ ਬਣਾਉਣਾ, ਉਹ ਸ਼ਰਤਾਂ ਪੂਰੀਆਂ ਕਰਨ ਤਾਂ ਬਣਨਾ ਚਾਹੀਦਾ, ਜਿਵੇਂ ਦੂਜੇ ਸੂਬਿਆਂ 'ਚ ਸ਼ਰਤਾਂ ਲਾਈਆਂ ਹੋਈਆਂ। ਇਹੀ ਅਸੀਂ ਅੱਜ ਸਾਰਾ ਤੱਥ, ਆਪਣੇ ਫੈਕਟ, ਕੱਲੇ ਕੱਲੇ ਸੂਬੇ ਦਾ ਕਿਹੜਾ ਕਾਨੂੰਨ ਕਦੋਂ ਬਣਿਆ, ਬਹੱਤਰ 'ਚ ਬਣਿਆ, ਸੱਠ 'ਚ ਬਣਿਆ, ਕੀ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ ਬੋਨਾਫਾਈਡ ਡੋਮਿਸਾਈਲ ਦੀਆਂ, ਉਹ ਸਾਰੀਆਂ Punjab ਸਰਕਾਰ ਨੂੰ ਇੱਥੇ ਉਹਦੇ ਕੋਲ ਅਧਿਕਾਰ ਹੈਗੇ, ਉਹ ਲਾਗੂ ਕਰਨੀਆਂ ਚਾਹੀਦੀਆਂ ਨੇ, ਤਾਂ ਹੀ Punjab ਬਚ ਸਕਦਾ।
ਹੂੰ
ਦੂਜੀ ਗੱਲ, Punjab ਦੇ ਲੋਕ ਆਪਣੀਆਂ ਜ਼ਮੀਰਾਂ ਨੂੰ ਝੰਜੋੜਾ ਮਾਰਨ ਵੀ ਯਾਰ ਅਸੀਂ ਕੀ ਕਰ ਰਹੇ ਹਾਂ, ਅਸੀਂ ਕਿਉਂ ਭੱਜ ਰਹੇ ਹਾਂ, Punjab ਨੂੰ ਬੇਦਾਵਾ ਕਿਉਂ ਦੇ ਕੇ ਜਾ ਰਹੇ ਹਾਂ, ਕਿਉਂ ਮੁੱਖ ਮੋੜ ਲਿਆ, ਮੂੰਹ ਮੋੜ ਲਿਆ ਇਸ ਧਰਤੀ ਤੋਂ।
ਹੂੰ।
ਤੇ ਸਾਰੀਆਂ ਗੱਲਾਂ ਸੋਚਣੀਆਂ ਪੈਣੀਆਂ ਵੀਰ, ਤਾਂ ਜਾ ਕੇ।